ਜ਼ੀਰਕਪੁਰ ਦੇ ਤਹਿਸੀਲ ਰੋਡ ਦੀ ਸੜਕ ਦਾ ਹੋਇਆ ਬੁਰਾ ਹਾਲ। ਲੋਕਾਂ ਨੂੰ ਆਉਣ ਜਾਣ 'ਚ ਆ ਰਹੀਆਂ ਹਨ ਬਹੁਤ ਸਾਰੀਆਂ ਪਰੇਸ਼ਾਨੀਆਂ। ਇਹ ਰੋਡ ਥਾਣੇ ਤੇ ਤਹਿਸੀਲ ਦੇ ਵੱਲ ਨੂੰ ਜਾਂਦਾ ਹੈ। ਲੋਕ ਇਸ ਰਸਤੇ ਤੋਂ ਜਾਣ ਤੋਂ ਕਰਦੇ ਹਨ ਪਰਹੇਜ਼, ਪਰ ਫਿਰ ਵੀ ਉਹਨਾਂ ਨੂੰ ਮਜਬੂਰੀ ਦੇ ਕਰਕੇ ਜਾਣਾ ਪੈ ਰਿਹਾ ਹੈ। ਜ਼ੀਰਕਪੁਰ ਦੇ ਇੱਕ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਤਹਿਸੀਲ ਤੇ ਥਾਣੇ ਨੂੰ ਜਾਂਦੀ ਸੜਕ ਦਾ ਬੁਰੇ ਤੋਂ ਵੀ ਬੱਤਰ ਬੁਰਾ ਹਾਲ ਹੋਇਆ ਪਿਆ ਹੈ, ਪਰ ਸਾਡੀਆਂ ਸਰਕਾਰਾਂ ਇਸ ਵੱਲ ਧਿਆਨ ਨਹੀਂ ਦੇ ਰਹੀਆਂ ਹਨ। ਇਸ ਰਸਤੇ ਤੇ ਲੋਕਾਂ ਦਾ ਆਣਾ ਜਾਣਾ ਬਣਿਆ ਰਹਿੰਦਾ ਹੈ, ਕਿਉਂਕਿ ਇਹ ਰੋਡ ਤਹਿਸੀਲ ਤੇ ਥਾਣੇ ਨੂੰ ਲੱਗਦਾ ਹੈ। ਪ੍ਰਸ਼ਾਸਨ ਨੂੰ ਚਾਹੀਦਾ ਹੈ ਕਿ ਇਸ ਰੋਡ ਵੱਲ ਧਿਆਨ ਦਿੱਤਾ ਜਾਵੇ, ਜੋ ਬਣਦਾ ਹੈ ਇਹ ਰੋਡ ਜਲਦੀ ਤੋਂ ਜਲਦੀ ਚਾਲੂ ਕਰਵਾਇਆ ਜਾਵੇ। ਆਓ ਦੇਖਦੇ ਹਾਂ ਵੀਡੀਓ। ਵੀਡੀਓ ਦੇ ਵਿੱਚ ਸਾਫ਼-ਸਾਫ਼ ਦਿਖਾਈ ਦੇ ਰਿਹਾ ਹੈ ਇਹ ਰੋਡ ਦਾ ਬੁਰਾ ਹਾਲ। ਜ਼ੀਰਕਪੁਰ ਦੇ ਤਹਿਸੀਲ ਰੋਡ ਦੀ ਸੜਕ ਦਾ ਹੋਇਆ ਬੁਰਾ ਹਾਲ। ਲੋਕਾਂ ਨੂੰ ਆਉਣ ਜਾਣ 'ਚ ਆ ਰਹੀਆਂ ਹਨ ਬਹੁਤ ਸਾਰੀਆਂ ਪਰੇਸ਼ਾਨੀਆਂ। ਇਹ ਰੋਡ ਥਾਣੇ ਤੇ ਤਹਿਸੀਲ ਦੇ ਵੱਲ ਨੂੰ ਜਾਂਦਾ ਹੈ। ਲੋਕ ਇਸ ਰਸਤੇ ਤੋਂ ਜਾਣ ਤੋਂ ਕਰਦੇ ਹਨ ਪਰਹੇਜ਼, ਪਰ ਫਿਰ ਵੀ ਉਹਨਾਂ ਨੂੰ ਮਜਬੂਰੀ ਦੇ ਕਰਕੇ ਜਾਣਾ ਪੈ ਰਿਹਾ ਹੈ। ਜ਼ੀਰਕਪੁਰ ਦੇ ਇੱਕ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਤਹਿਸੀਲ ਤੇ ਥਾਣੇ ਨੂੰ ਜਾਂਦੀ ਸੜਕ ਦਾ ਬੁਰੇ ਤੋਂ ਵੀ ਬੱਤਰ ਬੁਰਾ ਹਾਲ ਹੋਇਆ ਪਿਆ ਹੈ, ਪਰ ਸਾਡੀਆਂ ਸਰਕਾਰਾਂ ਇਸ ਵੱਲ ਧਿਆਨ ਨਹੀਂ ਦੇ ਰਹੀਆਂ ਹਨ। ਇਸ ਰਸਤੇ ਤੇ ਲੋਕਾਂ ਦਾ ਆਣਾ ਜਾਣਾ ਬਣਿਆ ਰਹਿੰਦਾ ਹੈ, ਕਿਉਂਕਿ ਇਹ ਰੋਡ ਤਹਿਸੀਲ ਤੇ ਥਾਣੇ ਨੂੰ ਲੱਗਦਾ ਹੈ। ਪ੍ਰਸ਼ਾਸਨ ਨੂੰ ਚਾਹੀਦਾ ਹੈ ਕਿ ਇਸ ਰੋਡ ਵੱਲ ਧਿਆਨ ਦਿੱਤਾ ਜਾਵੇ, ਜੋ ਬਣਦਾ ਹੈ ਇਹ ਰੋਡ ਜਲਦੀ ਤੋਂ ਜਲਦੀ ਚਾਲੂ ਕਰਵਾਇਆ ਜਾਵੇ। ਆਓ ਦੇਖਦੇ ਹਾਂ ਵੀਡੀਓ। ਵੀਡੀਓ ਦੇ ਵਿੱਚ ਸਾਫ਼-ਸਾਫ਼ ਦਿਖਾਈ ਦੇ ਰਿਹਾ ਹੈ ਇਹ ਰੋਡ ਦਾ ਬੁਰਾ ਹਾਲ। ਜ਼ੀਰਕਪੁਰ ਦੇ ਤਹਿਸੀਲ ਰੋਡ ਦੀ ਸੜਕ ਦਾ ਹੋਇਆ ਬੁਰਾ ਹਾਲ। ਲੋਕਾਂ ਨੂੰ ਆਉਣ ਜਾਣ 'ਚ ਆ ਰਹੀਆਂ ਹਨ ਬਹੁਤ ਸਾਰੀਆਂ ਪਰੇਸ਼ਾਨੀਆਂ। ਇਹ ਰੋਡ ਥਾਣੇ ਤੇ ਤਹਿਸੀਲ ਦੇ ਵੱਲ ਨੂੰ ਜਾਂਦਾ ਹੈ। ਲੋਕ ਇਸ ਰਸਤੇ ਤੋਂ ਜਾਣ ਤੋਂ ਕਰਦੇ ਹਨ ਪਰਹੇਜ਼, ਪਰ ਫਿਰ ਵੀ ਉਹਨਾਂ ਨੂੰ ਮਜਬੂਰੀ ਦੇ ਕਰਕੇ ਜਾਣਾ ਪੈ ਰਿਹਾ ਹੈ। ਜ਼ੀਰਕਪੁਰ ਦੇ ਇੱਕ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਤਹਿਸੀਲ ਤੇ ਥਾਣੇ ਨੂੰ ਜਾਂਦੀ ਸੜਕ ਦਾ ਬੁਰੇ ਤੋਂ ਵੀ ਬੱਤਰ ਬੁਰਾ ਹਾਲ ਹੋਇਆ ਪਿਆ ਹੈ, ਪਰ ਸਾਡੀਆਂ ਸਰਕਾਰਾਂ ਇਸ ਵੱਲ ਧਿਆਨ ਨਹੀਂ ਦੇ ਰਹੀਆਂ ਹਨ। ਇਸ ਰਸਤੇ ਤੇ ਲੋਕਾਂ ਦਾ ਆਣਾ ਜਾਣਾ ਬਣਿਆ ਰਹਿੰਦਾ ਹੈ, ਕਿਉਂਕਿ ਇਹ ਰੋਡ ਤਹਿਸੀਲ ਤੇ ਥਾਣੇ ਨੂੰ ਲੱਗਦਾ ਹੈ। ਪ੍ਰਸ਼ਾਸਨ ਨੂੰ ਚਾਹੀਦਾ ਹੈ ਕਿ ਇਸ ਰੋਡ ਵੱਲ ਧਿਆਨ ਦਿੱਤਾ ਜਾਵੇ, ਜੋ ਬਣਦਾ ਹੈ ਇਹ ਰੋਡ ਜਲਦੀ ਤੋਂ ਜਲਦੀ ਚਾਲੂ ਕਰਵਾਇਆ ਜਾਵੇ। ਆਓ ਦੇਖਦੇ ਹਾਂ ਵੀਡੀਓ। ਵੀਡੀਓ ਦੇ ਵਿੱਚ ਸਾਫ਼-ਸਾਫ਼ ਦਿਖਾਈ ਦੇ ਰਿਹਾ ਹੈ ਇਹ ਰੋਡ ਦਾ ਬੁਰਾ ਹਾਲ।
ਜ਼ੀਰਕਪੁਰ ਦੇ ਤਹਿਸੀਲ ਰੋਡ ਦੀ ਸੜਕ ਦਾ ਹੋਇਆ ਬੁਰਾ ਹਾਲ। ਲੋਕਾਂ ਨੂੰ ਆਉਣ ਜਾਣ 'ਚ ਆ ਰਹੀਆਂ ਹਨ ਬਹੁਤ ਸਾਰੀਆਂ ਪਰੇਸ਼ਾਨੀਆਂ। ਇਹ ਰੋਡ ਥਾਣੇ ਤੇ ਤਹਿਸੀਲ ਦੇ ਵੱਲ ਨੂੰ ਜਾਂਦਾ ਹੈ। ਲੋਕ ਇਸ ਰਸਤੇ ਤੋਂ ਜਾਣ ਤੋਂ ਕਰਦੇ ਹਨ ਪਰਹੇਜ਼, ਪਰ ਫਿਰ ਵੀ ਉਹਨਾਂ ਨੂੰ ਮਜਬੂਰੀ ਦੇ ਕਰਕੇ ਜਾਣਾ ਪੈ ਰਿਹਾ ਹੈ। ਜ਼ੀਰਕਪੁਰ ਦੇ ਇੱਕ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਤਹਿਸੀਲ ਤੇ ਥਾਣੇ ਨੂੰ ਜਾਂਦੀ ਸੜਕ ਦਾ ਬੁਰੇ ਤੋਂ ਵੀ ਬੱਤਰ ਬੁਰਾ ਹਾਲ ਹੋਇਆ ਪਿਆ ਹੈ, ਪਰ ਸਾਡੀਆਂ ਸਰਕਾਰਾਂ ਇਸ ਵੱਲ ਧਿਆਨ ਨਹੀਂ ਦੇ ਰਹੀਆਂ ਹਨ। ਇਸ ਰਸਤੇ ਤੇ ਲੋਕਾਂ ਦਾ ਆਣਾ ਜਾਣਾ ਬਣਿਆ ਰਹਿੰਦਾ ਹੈ, ਕਿਉਂਕਿ ਇਹ ਰੋਡ ਤਹਿਸੀਲ ਤੇ ਥਾਣੇ ਨੂੰ ਲੱਗਦਾ ਹੈ। ਪ੍ਰਸ਼ਾਸਨ ਨੂੰ ਚਾਹੀਦਾ ਹੈ ਕਿ ਇਸ ਰੋਡ ਵੱਲ ਧਿਆਨ ਦਿੱਤਾ ਜਾਵੇ, ਜੋ ਬਣਦਾ ਹੈ ਇਹ ਰੋਡ ਜਲਦੀ ਤੋਂ ਜਲਦੀ ਚਾਲੂ ਕਰਵਾਇਆ ਜਾਵੇ। ਆਓ ਦੇਖਦੇ ਹਾਂ ਵੀਡੀਓ। ਵੀਡੀਓ ਦੇ ਵਿੱਚ ਸਾਫ਼-ਸਾਫ਼ ਦਿਖਾਈ ਦੇ ਰਿਹਾ ਹੈ ਇਹ ਰੋਡ ਦਾ ਬੁਰਾ ਹਾਲ।